ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਪਹੁੰਚਿਆ ਵੀਰ ਬਰਨਾਲਾ ਟਰੈਕਟਰ ਮੰਡੀ ਤੇ, ਤੁਹਾਨੂੰ ਦਿਖਾਉਣਾ ਅੱਗੇ ਟਰੈਕਟਰ ਟਰਾਲੀ ਦੇ ਰੇਟ। ਅੱਗੇ ਵੀ ਟਰਾਲੀ ਹੈ ਜੀ 11 ਬਾਈ 6.5 ਦੀ, ਡਿਮਾਂਡ ਵੀਰ ਦੀ 1,95,000 ਰੁਪਏ ਰੱਖੀ ਗਈ ਹੈ। ਬੈੱਡ ਤੇ ਜਾਲੀ ਵਗੈਰਾ ਲੱਗੀ ਵੀ ਹੈ ਜੀ। ਬਾਕੀ ਵੀਡੀਓ ਨੂੰ ਚੱਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। 10 ਦੀ ਚਾਸੀ ਦੇ ਵਿੱਚ ਹੈ ਇਹ ਟਰਾਲੀ, ਵਧੀਆ ਹੈਵੀ ਟਰਾਲੀ ਹੈ ਜੀ। ਅੱਗੇ ਜੀ ਟਰਾਲੀ ਲੈਫਟ ਵਾਲੀ ਹੈ ਜੀ, ਇਹ ਪੁਰਾਣੀ ਟਰਾਲੀ 'ਚ ਡਿਮਾਂਡ 1,48,000 ਰੁਪਈਆ, ਬੈੱਡ ਬੰਗੇ ਸਮੇਤ ਹੈ। ਅੱਗੇ ਵੀ ਫੇਰ ਟਰਾਲੀ ਹੈ ਜੀ ਲੈਫਟ ਵਾਲੀ, ਹੈਵੀ ਟਰਾਲੀ ਹੈ ਇਹ ਵੀ ਪੂਰੀ, ਬੈੱਡ ਤੇ ਜਾਲੀ ਵਗੈਰਾ ਲੱਗੀ ਹੋਈ ਹੈ, ਡਿਮਾਂਡ 1,60,000 ਰੁਪਈਆ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰਾਲੀ ਦੀ। ਵੀਡੀਓ ਨੂੰ ਚੱਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਕਿਸੇ ਵੀ ਤਰ੍ਹਾਂ ਦੀ ਐਡ ਦੇਣ ਲਈ ਜਾਂ ਟਰਾਲੀ ਟਰੈਕਟਰ ਖਰੀਦਣ ਲਈ ਆਪਣਾ ਨੰਬਰ ਨੋਟ ਕਰ ਸਕਦੇ ਹੋ, 96468 43360। ਇਹ ਨੰਬਰ ਤੇ ਲੋੜੀਂਦੀ ਜਾਣਕਾਰੀ ਦੇ ਕੇ ਚੀਜ਼ ਦੀਆਂ 5 ਤੋਂ 7 ਫੋਟੋਆਂ ਭੇਜ ਕੇ ਐਡ ਵੀ ਲਵਾ ਸਕਦੇ ਹੋ। ਅੱਗੇ ਵੀਰ ਅਰਜਨ 2009 ਮਾਡਲ ਹੈ, 605, ਡਿਮਾਂਡ ਹੈ ਜਿਹੜੀ 3,65,000 ਰੁਪਈਆ। ਤੇ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। 2009 ਮਾਡਲ ਹੈ, ਪੰਜਾਬ ਨੰਬਰ ਟਰੈਕਟਰ ਨੇ ਜੀ ਸਾਰੇ। ਡਿਮਾਂਡ 3,65,000 ਰੁਪਈਆ। ਅੱਗੇ ਜੀ ਫਾਰਮ ਟਰੈਕ 6055, ਨਵੀਂ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਜੀ ਇਹ ਵੀ, ਝੋਟੇ ਗੇਅਰ ਵਾਲਾ, 17 ਮਾਡਲ ਹੈ, ਡਿਮਾਂਡ ਜਿਹੜੀ 5,85,000 ਰੁਪਈਆ। ਕਲੰਪੀ ਵਗੈਰਾ ਲੱਗੀ ਵੀ ਹੈ ਟਰੈਕਟਰ ਦੇ, ਪਾਵਰ ਸਟੀਅਰਿੰਗ ਹੈ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ 82890 17643, ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਸਵਰਾਜ 855, 2008 ਮਾਡਲ ਹੈ, ਡਿਮਾਂਡ ਹੈ 3,55,000 ਰੁਪਈਆ। 8 ਮਾਡਲ ਹੈ, ਟਾਇਰ ਵਗੈਰਾ ਦੀ ਬਿਲਕੁਲ ਓਕੇ ਕੰਡੀਸ਼ਨ ਹੈ ਟਰੈਕਟਰ ਦੀ। ਬਾਡੀ ਲਾਈਨ ਵਗੈਰਾ ਤੋਂ ਦੇਖ ਸਕਦੇ ਹੋ। ਵੀਡੀਓ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਗੇ ਵੀਰ ਤੁਹਾਨੂੰ ਹੋਰ ਦਿਖਾ ਦਿੰਦੇ, 2013 ਮਾਡਲ ਹੈ ਜੀ, ਸਵਰਾਜ ਪਾਵਰ ਸਟੀਅਰਿੰਗ, ਕਲੰਪੀ ਵਗੈਰਾ ਲੱਗੀ ਵੀ ਹੈ, ਡਿਮਾਂਡ ਹੈ 4.5 ਲੱਖ ਰੁਪਈਆ। ਬਿਲਕੁਲ ਨਵਾਂ ਟਰੈਕਟਰ ਹੈ ਜੀ ਇਹ। ਸੋਨਾਲੀਕਾ ਵਿਕ ਗਿਆ ਵੀਰ 2021 ਮਾਡਲ। ਅੱਗੇ ਵੀਰ 2015 ਮਾਡਲ 855, ਡਿਮਾਂਡ ਆ 5,15,000 ਰੁਪਈਆ। ਟਾਇਰ ਵਗੈਰਾ ਤੋਂ ਦੇਖ ਸਕਦੇ ਹੋ, ਪਾਵਰ ਸਟੀਅਰਿੰਗ ਦੇ ਵਿੱਚ ਹੈ, ਸਵਰਾਜ ਦੇ ਇੰਜਣ 'ਚ ਹੈ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਹੋਗਾ 82890 17643, ਵੀਰ ਦਾ ਕੰਟੈਕਟ ਨੰਬਰ ਹੈ। 2015 ਮਾਡਲ ਹੈ ਜੀ। ਅੱਗੇ ਵੀਰ ਸਵਰਾਜ 855, 1997 ਮਾਡਲ ਹੈ, ਡਿਮਾਂਡ ਹੈ 2,05,000 ਰੁਪਈਆ। ਘਰੇਲੂ ਟਰੈਕਟਰ ਹੈ ਜੀ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈ ਹੋਗਾ 9417167740, ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ 2010 ਮਾਡਲ ਆ 855, ਡਿਮਾਂਡ ਆ ਜਿਹੜੀ 3,55,000 ਰੁਪਈਆ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਚੱਲਦੀ ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਗੇ ਟਰੈਕਟਰ ਖਰੀਦਣ ਲਈ ਨੰਬਰ ਨੋਟ ਕਰ ਸਕਦੇ ਹੋ 96468 43360। ਅੱਗੇ ਵੀਰ ਸਵਰਾਜ 855, ਇਹ ਟਰੈਕਟਰ ਖਰੀਦਣ ਲਈ ਵੀ ਆਪਣੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਫੋਰਡ 3620, ਸੋਨਾਲੀਕਾ DI 750, Swaraj 855 ਜੀ, ਇਹ 96 ਮਾਡਲ ਹੈ, ਡਿਮਾਂਡ 1,90,000 ਰੁਪਈਆ। ਫੋਰਡ 1994 ਮਾਡਲ ਹੈ, ਡਿਮਾਂਡ 1,45,000 ਰੁਪਈਆ। ਗਈ 96 ਮਾਡਲ, ਡਿਮਾਂਡ ਹੈ 2,10,000 ਰੁਪਈਆ। ਇਹ ਟਰੈਕਟਰ ਦਾ ਜਿਹੜਾ ਕੰਟੈਕਟ ਨੰਬਰ ਹੈ, ਉਹ ਹੈਗਾ 8289017643, ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਹੋਰ ਦੇਖ ਸਕਦੇ ਹੋ ਜੀ, ਸੋਨਾਲੀਕਾ 2006 ਮਾਡਲ ਹੈ, ਡਿਮਾਂਡ ਹੈ 3,17,000 ਰੁਪਈਆ। ਅੱਗੇ ਵੀਰ 2000 ਮਾਡਲ ਸਵਰਾਜ 735, ਡਿਮਾਂਡ ਆ ਜਿਹੜੀ 1,85,000 ਰੁਪਈਆ। ਟਰੈਕਟਰ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਬਾਹਰ ਪੰਪ 'ਚ ਆ। ਸੋਨਾਲੀਕਾ ਜੀ, ਰੰਗ ਪੇਂਟ ਦਾ ਓਰੀਜਨਲ ਹੈ, ਟਾਇਰ ਵਗੈਰਾ ਬਿਲਕੁਲ ਨਵੇਂ ਨੇ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆਵੇਗਾ 96468 43360, ਵੀਰ ਦਾ ਕੰਟੈਕਟ ਨੰਬਰ ਹੈ। ਬਰਨਾਲਾ ਟਰੈਕਟਰ ਮੰਡੀ। ਵੀਡੀਓ ਨੂੰ ਚੱਲਦੀ ਹੋਈ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਬਾਕੀ ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਵੇਚਣ ਲਈ ਨੰਬਰ ਨੋਟ ਕਰ ਸਕਦੇ ਹੋ, 96468 43360। ਅੱਗੇ ਵੀਰ ਸਵਰਾਜ 735, 1998 ਮਾਡਲ ਹੈ ਜੀ, ਅੰਦਰ ਪੰਪ 'ਚ ਹੈ। ਵੀਰ ਡਿਮਾਂਡ ਰੱਖੀ ਜਿਹੜੀ 1,20,000 ਰੁਪਈਆ, ਮੌਕੇ ਤੇ ਟਰੈਕਟਰ 1,10,000 ਦਾ ਹਾਂ ਨਾ ਹੋ ਜਾਊਗਾ ਜੀ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆਵੇਗਾ 96468 43360, ਵੀਰ ਦਾ ਕੰਟੈਕਟ ਨੰਬਰ ਹੈ। ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰ ਦਿਓ ਜੀ। ਬਰਨਾਲਾ ਟਰੈਕਟਰ ਮੰਡੀ। ਅੱਗੇ ਮੈਸੀ ਜੀ ਮਹਾਨ 5245, 2002 ਮਾਡਲ ਆ, ਡਿਮਾਂਡ ਆ 2,35,000 ਰੁਪਈਆ। ਅੱਗੇ ਵੀ DI 750 Sonalika 2018 model ਹੈ, PB 19 number ਆ, ਘਰੇਲੂ ਟਰੈਕਟਰ ਆ ਜੀ, ਡਿਮਾਂਡ ਆ 4,95,000 ਰੁਪਈਆ, ਕਲੰਪੀ ਵਗੈਰਾ ਲੱਗੀ ਵੀ ਹੈ। ਅੱਗੇ ਵੀ 11 ਮਾਡਲ ਸਵਰਾਜ 855, ਡਿਮਾਂਡ ਆ 3,95,000 ਰੁਪਈਆ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਗੇ 44, 2001 ਮਾਡਲ ਹੈ, ਡਿਮਾਂਡ ਆ 2,60,000 ਰੁਪਈਆ ਟਰੈਕਟਰ ਦੀ। ਅੱਗੇ 96 ਮਾਡਲ ਸਵਰਾਜ 855, ਡਿਮਾਂਡ ਹੈ 1,85,000 ਰੁਪਏ। ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰ ਦਿਓ ਜੀ। ਬਾਕੀ ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਵੇਚਣ ਲਈ ਨੰਬਰ ਨੋਟ ਕਰ ਸਕਦੇ ਹੋ, 96468 43360, ਬਰਨਾਲਾ ਏਰੀਆ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਨੂੰ। ਧੰਨਵਾਦ ਵੀਰ।